ਵਕਤ ਦੇ 'ਚ ਨਹੀਂ ਹੈ। ਜੋ ਵਕਤ ਦੇ 'ਚ ਬਣਿਆ, ਵਕਤ ਮਿਟਾ ਦੇਗਾ। ਜੋ ਕਾਲ ਦੇ 'ਚ ਬਣਿਆ, ਵਕਤ ਨੂੰ ਕਾਲ ਕਹਿੰਦੇ ਨੇ, ਜੋ ਕਾਲ ਦੇ 'ਚ ਬਣਿਆ, ਕਾਲ ਖਾ ਜਾਏਗਾ। ਕਾਲ ਪਾਏ ਬ੍ਰਹਮਾ ਬਵਦਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਓ। ਸਭ Kaal Da Tamasha, ਸਮੇਂ ਦਾ ਤਮਾਸ਼ਾ। ਆਕਾਰ ਆਕਾਰ ਜਾਏ ਸੂਰਜ ਦਾ, ਸੂਰਜ ਨੂੰ ਵੀ ਇੱਕ ਦਿਨ ਸਮਾਂ ਖਾ ਜਾਏਗਾ। ਮਨੁੱਖ ਜਨਮ ਤੋਂ ਬਾਅਦ ਰੋਜ਼-ਰੋਜ਼ ਘਟਦਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਚਲੋ ਇੰਜ ਕਹੀਏ, ਇੱਕ ਮਨੁੱਖ ਨੇ 80 ਸਾਲ ਜੀਵਣਾ ਹੈ ਤੇ ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ? ਹਿਸਾਬ ਕਿਤਾਬ। ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਬੰਦਾ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ? ਦੁਨੀਆ ਆਂਕੜੇ ਇੰਜ ਲਾਂਦੀ ਏ, ਇੱਕ ਦਿਨ ਵੱਡਾ ਹੋ ਗਿਆ। ਗੁਰਬਾਣੀ ਕਹਿੰਦੀ ਏ, ਨਹੀਂ, ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬਲਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ, ਘਟ ਕੇ ਤੂੰ ਇੱਕ ਦਿਨ ਮਿਟ ਜਾਏ, ਇਸ ਤੋਂ ਪਹਿਲੇ ਤੂੰ ਅਮਰ ਤੱਤ ਨੂੰ ਪ੍ਰਾਪਤ ਕਰ ਲੈ, ਅਮਰ ਤੱਤ ਦੇ ਚ ਲੀਨ ਹੋ ਜਾ। ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ, ਕੋਈ ਵੱਧ ਨਹੀਂ ਰਿਹਾ। ਪਰ ਇਹਨੂੰ ਭੁਲੇਖਾ ਕਿਉਂ ਪੈ ਜਾਂਦਾ ਮੈਂ ਰੋਜ਼ ਰੋਜ਼ ਵੱਧ ਰਿਹਾ? ਰੋਜ਼ ਰੋਜ਼ ਹੋ ਸਕਦਾ ਹੈ ਪਰਿਵਾਰ ਵੱਧ ਰਿਹਾ ਹੋਵੇ, ਪਹਿਲੇ ਇਕੱਲਾ ਸੀ, ਹੁਣ ਪੁੱਤਰ ਨੇ, ਪੋਤਰੇ ਨੇ, ਪੜਪੋਤਰੇ, ਪਰਿਵਾਰ ਵੱਡਾ ਹੋ ਰਿਹਾ, ਤੂੰ ਤੇ ਛੋਟਾ ਹੋ ਰਿਹਾ। ਕਾਰੋਬਾਰ ਵੱਡਾ ਹੋ ਰਿਹਾ ਹੋਵੇਗਾ, ਤੂੰ ਤੇ ਛੋਟਾ ਹੋ ਰਿਹਾ। ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣਗੀਆਂ, ਤੂੰ ਛੋਟਾ ਹੋ ਰਿਹਾ।